ਅਮਰੂ ਓਏ, ਉਹ ਅਮਰੂ, ਉਹ ਕੀ ਇੱਥੇ ਬੈਠਾ ਲੋਕਾਂ ਦੇ ਵਾਲ ਗਿਣੀ ਜਾਣਾ? ਚੱਲ ਸ਼ਹਿਰ ਨੂੰ ਚੱਲੀਏ।
ਸ਼ਹਿਰ ਕੀ ਤੇਰੀ ਮੋਗੇ ਵਾਲੀ ਭੂਆ ਵਿਆਹੀ ਆ ਓਏ, ਰੋਜ਼ ਮੂੰਹ ਚੱਕ ਲੈਣਾ ਸ਼ਹਿਰ ਨੂੰ।
ਵਿਆਹ ਏ ਮੇਰਾ, ਸਮਾਨ ਤਾਂ ਹੁਣ ਸ਼ਹਿਰੋਂ ਹੀ ਲਿਆਉਣਾ ਪਊ, ਖਰੈਤੀ ਦੀ ਦੁਕਾਨ ਤੋਂ ਮਿਲੂ। <laughs> ਚੱਲ ਬਹਿ ਜਾ।
ਹਾਂ,
ਉਹ ਜਾ ਵਗ ਜਾ, ਇੱਥੇ ਬਹਿ ਕੇ ਵੀ ਤਾਂ ਗਾਹਕ ਖਰਾਬ ਕਰਦਾ।
ਅੱਗੇ ਬੜਾ ਸਲਮਾਨ ਖਾਨ ਦੀਆਂ ਕਟਕਾਂ ਕਰਦਾ ਤੂੰ, ਦੁਕਾਨ ਦਾ ਕਿਰਾਇਆ ਤਾਂ ਦਿੱਤਾ ਦਿੱਤਾ ਨਹੀਂ ਜਾਂਦਾ।
ਚੰਗਾ ਖਰੈਤੀ।
ਹਾਂ ਵੀ ਗਜਨੀ ਕੱਟ ਕਰਦੇ ਆ।
ਧਿਆਨ ਨਾਲ ਚਲਾਈ।
ਕੱਚ ਦਾ ਗਲਾਸ ਦੇਖ ਛਾਲਾ ਮਾਰਦਾ, ਛਾਲਾ ਮਾਰਦਾ, ਆ ਗਿਆ ਵਿਆਹ ਨੀ ਤੇਰੇ ਜਾਗਰ ਯਾਰ ਦਾ। ਲੈ ਵੀ ਅਮਰੂਆ, ਪੂਰਾ ਗਾਹ ਪਾਉਣਾ ਆਪਾਂ ਨੇ ਵਿਆਹ 'ਚ, ਨਾਲੇ ਰੂੜੀ ਮਾਰਕਾ ਨਹੀਂ, ਅੰਗਰੇਜ਼ੀ ਚੱਲੂ ਅੰਗਰੇਜ਼ੀ।
ਉਹ ਤੂੰ ਅੰਗਰੇਜ਼ੀ ਬਾਅਦ ਚ ਚਲਾ ਲਈ, ਪਹਿਲਾਂ ਇਹਨੂੰ ਚੱਜ ਨਾਲ ਚਲਾ ਆਪਦੇ ਫੁੱਫੜ ਨੂੰ।
ਵਾਹ ਓਏ ਅਮਰੂਆ, ਉਹ ਜੱਟਾਂ ਦਾ ਪੁੱਤ ਹੋ ਕੇ ਮਾੜੀਆਂ ਮੋਟੀਆਂ ਸੱਟਾਂ ਤੋਂ ਡਰੀ ਜਾਂਦਾ।
ਕਿਉਂ ਜੱਟਾਂ ਦੇ ਖੂਨ ਨਹੀਂ ਨਿਕਲਦਾ ਓਏ? ਜੱਟ ਦੇਗੀ ਲੋਹੇ ਦੇ ਬਣੇ ਹੁੰਦੇ ਨੇ।
ਓਏ ਖੂਨ ਤਾਂ ਨਿਕਲਦਾ, ਜੱਟਾਂ ਦੇ ਪੁੱਤ ਪਰਵਾਹ ਨਹੀਂ ਕਰਦੇ ਹੁੰਦੇ, ਬੱਲੇ ਬੱਲੇ ਕਰਾ ਦਿੰਦੇ ਆ, ਬੱਲੇ ਬੱਲੇ।
ਉਹ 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 ਬੱਲੇ ਬੱਲੇ ਦੇ ਲੱਗਦਾ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਬਿੰਦਕ ਨੂੰ ਤੇਰਾ ਵਿਆਹ ਹੈ।
ਉਹ ਮੇਰਾ ਵਿਆਹ ਤਾਂ ਹੋ ਹੀ ਜਾਣਾ, ਤੂੰ ਆਪਣੇ ਬਾਰੇ ਗੱਲ ਕਰ, ਕਹਿ ਭਾਬੀ ਨੂੰ ਅੱਖਾਂ 'ਚ ਸੁਰਮਾ ਪਾਉਣ ਵਾਸਤੇ। ਕੀ ਆ ਓਏ, ਅੱਗ ਲੱਗੀ ਆ? ਉਹ ਖੜ ਨਹੀਂ ਹੁੰਦਾ ਓਏ, ਮੈਂ ਨਹੀਂ ਦਿੰਦਾ ਸਾਈਡ।
ਦੇ ਦੇ ਤਾਂ ਸਾਈਡ।
ਚੱਕ ਕੇ ਲੰਡੀ ਜੀ ਗੱਡੀ ਹਾਰਨ ਤੇ ਹਾਰਨ ਮਾਰੀ ਜਾਂਦਾ। ਇਹਨੇ ਤਾਂ ਸੌਰੀ ਦੇ ਨੇ ਰਾਹ ਹੀ ਰੋਕ ਲਿਆ।
ਮੈਨੂੰ ਤਾਂ ਲੱਗਦਾ ਤੇਰਾ ਸਾਹ ਵੀ ਰੁਕੂ ਵੱਡੇ ਜੱਟ ਦਾ।
ਸਾਈਡ ਦਊ ਉਹ ਪਤੰਦਰੋ, ਜੇ ਅੱਗੋਂ ਸਾਈਡ ਮੰਗਣ ਵਾਲਾ ਵੀ ਜੱਟ ਹੋਇਆ ਫੇਰ।
ਓਏ ਤਾਂ ਆਪਣਾ ਕੀਰਤ ਹੈ।
ਇਹ ਤਾਂ ਬਾਈ ਵੈਸੇ ਹੀ ਫੁਕਰੀ 'ਚ ਲਿਖਾ ਲਿਆ ਸੀ।
ਇਹ ਘੱਟ ਫਕਰਾ, ਕਿੰਨੀ ਦੇਰ ਬਾਅਦ ਤਾਂ ਪਿੰਡ ਗੇੜਾ ਮਾਰਿਆ ਨੇ।
ਉਹ ਕਿਵੇਂ ਹੋ ਓਏ, ਅੱਜ ਤਾਂ ਦੋਹੇ ਦੱਬ ਲੈਣੇ ਸੀ ਜੱਟ ਨੇ।
ਬਾਈ ਬਾਈ ਗੱਲ ਨਾ ਘੁੱਟਦੀ, ਮੇਰਾ ਵਿਆਹ ਏ।
ਉਹ ਕਿਤੇ ਕੁੱਟ ਕੁੱਟ ਕੇ ਨਾ ਮਾਰਦੀ ਯਾਰ। ਓਏ ਪਹਿਲਾਂ ਚਾਹ ਤਾਂ ਪਿਆ ਦੇ,
ਉਹ ਕਿਤੇ ਨਹੀਂ ਮਰਦੇ।
ਉਹ ਗੱਲ ਨਾ ਘੁੱਟਦੀ।
ਚਾਹ ਪਿਆ ਦੇ ਪਹਿਲਾਂ।
ਚਲੋ
ਭਾਈ ਤੂੰ ਤਾਂ ਪੂਰਾ ਜੈਂਕੀ ਛੈਂਕੀ ਬਣ ਗਿਆ ਹੈ।
ਓਏ, ਸਾਰਾ ਚੰਡੀਗੜ੍ਹ ਦੇ ਪਾਣੀ ਦਾ ਅਸਰ ਆ।
ਹਾਂ ਨਾ, ਇਹ ਅਸਰ ਚੰਡੀਗੜ੍ਹ ਦਾ ਪਾਣੀ ਪੀਣ ਨਾਲ ਹੁੰਦਾ ਕਿ ਨਹਾਉਣ ਨਾਲ ਹੁੰਦਾ?
ਇਹ ਤਾਂ ਯਾਰ ਉਹੀ ਕਮਲੀਆਂ ਜਿਹੀਆਂ ਗੱਲਾਂ ਪੁੱਛੀ ਜਾਂਦਾ। ਹੋਰ ਸੁਣਾ ਕੋਈ ਚੰਡੀਗੜ੍ਹ ਦੇ ਨਜ਼ਾਰਿਆਂ ਦੀ ਵਧੀਆ ਜੀ ਗੱਲ।
ਉਹ ਨਜ਼ਾਰਿਆਂ ਦੀ ਗੱਲ ਸੁਣਾਉਣੀ ਕੀ, ਨਜ਼ਾਰਿਆਂ ਦੀ ਗੱਲ ਤੁਹਾਨੂੰ ਦਿਖਾਈ ਦਿੰਨਾ। ਆ ਚੱਕੋ ਫਿਰ। ਕਿਉਂ ਹੈ ਨਾ ਫਿਰ ਗੱਲਬਾਤ
ਉਹ ਤੇਰੀ, ਇਹ ਫੋਨ ਹੈ ਕਿ ਕੁੜੀਆਂ ਦਾ ਕਾਲਜ ਆ ਓਏ?
ਐਦਾਂ ਹੀ ਆ ਫਿਰ।
ਬਾਈ ਇਹ ਸਾਰੀਆਂ ਤੈਨੂੰ ਜਾਣਦੀਆਂ ਨੇ?
ਹੋਰ ਮਾਵਾਂ ਹੋਈਆਂ ਤੇ ਫੋਨ 'ਚ ਬੜੀਆਂ ਬੈਠੀਆਂ ਨੇ।
ਉਹ ਐਵੇਂ ਗਲਤ ਨਾ ਸਮਝੋ, ਇਹ ਆਪਣੀਆਂ ਜਸਟ ਫਰੈਂਡਸ ਨੇ।
ਹਾਂ
ਹੋਰ ਅਮਰੂਆ, ਤੇਰੇ ਵਿਆਹ ਦਾ ਕੀ ਬਣਿਆ?
ਗੰਜੀ ਦੇ ਕਰਮਾਂ 'ਚ ਕੰਘੀ ਕਿੱਥੇ ਵੀਰੇ, ਸਾਲੀ ਕੋਈ ਗੱਲ ਸਿਰੇ ਨਹੀਂ ਚੜਦੀ।
ਤੂੰ ਵਿਆਹ ਬਾਰੇ ਕੀ ਸੋਚਿਆ ਬਾਈ?
ਓਏ ਆਪਾਂ ਤਾਂ ਹਜੇ ਸੋਚਿਆ ਹੀ ਨਹੀਂ। ਉਹ ਵੱਡੀ ਗੱਡੀ, ਖੁੱਲਾ ਰੁਪਈਆ, ਚੰਗਾ ਬਿਜ਼ਨਸ, ਚੰਡੀਗੜ੍ਹ ਕੁੜੀਆਂ ਮਰਦੀਆਂ ਤੇਰੇ ਵੀਰ ਦੀ ਲੁੱਕ ਤੇ।
ਓਏ ਤੁਹਾਡੇ ਵਿਆਹ ਦਾ ਤਾਂ ਮੈਨੂੰ ਪਤਾ ਨਹੀਂ ਹੋਣਾ, ਪਤਾ ਨਹੀਂ ਨਹੀਂ। ਮੇਰੇ ਵਿਆਹ ਦੇ ਟੈਂਟ ਦੀ ਦੁਕਾਨ ਨਾ ਬੰਦ ਕਰਵਾ ਦਿਓ। ਆਓ ਚੱਲੀਏ।
ਹਾਂ ਆ ਬਾਈ ਤੋਂ ਲੈ ਲਈ ਹੈ।
ਕਿੰਨੇ ਪੈਸੇ ਹੋ ਗਏ ਬਈ? ਆ ਲੈ ਲਈ ਸ਼ਹਿਰੀਏ ਤੂੰ।
ਪਤੰਦਰ।
ਚੱਲ ਭਾਈ।